ਕਾ ਕਲ ਗਿਆ ਹਲਕਾ ਦਸੂਹਾ ਦੇ ਅਧੀਨ ਪੈਂਦੇ ਪਿੰਡ ਟਰਕੇਆਣਾ ਦੇ 22 ਸਾਲਾ ਨੌਜਵਾਨ ਮਨਪ੍ਰੀਤ ਸਿੰਘ ਦੀ ਅਮਰੀਕਾ ਵਿੱਚ ਮੌਤ ਹੋਣ ਦੀ ਦੁਖਦਾਇਕ ਖਬਰ ਸਾਹਮਣੇ ਆਈ ਹੈ ਜਾਣਕਾਰੀ ਦਿੰਦੇ ਹੋਏ ਮਨਪ੍ਰੀਤ ਦੇ ਪਿਤਾ ਬਲਜੀਤ ਸਿੰਘ ਨੇ ਦੱਸਿਆ ਕਿ ਮਨਪ੍ਰੀਤ ਸਾਡਾ ਇਕਲੌਤਾ ਬੇਟਾ ਸੀ ਅਤੇ 6 ਸਾਲ ਪਹਿਲਾਂ ਅਮਰੀਕਾ ਗਿਆ ਸੀ ਉਹਨਾਂ ਨੇ ਕਿਹਾ ਕਿ ਹਜੇ 2 ਦਿਨ ਪਹਿਲਾਂ ਹੀ ਮਨਪ੍ਰੀਤ ਦਾ ਫੋਨ ਆਇਆ ਸੀ ਅਤੇ ਉਸਨੇ ਦੱਸਿਆ ਕਿ ਉਸ ਨੂੰ ਨਵੀਂ ਨੌਕਰੀ ਮਿਲੀ ਹੈ। ਇਹ ਖਬਰ ਸੁਣਦੇ ਹੀ ਪੂਰਾ ਪਰਿਵਾਰ ਖੁਸ਼ ਸੀ। ਪਰੰਤੂ ਬੀਤੀ ਰਾਤ ਮਨਪ੍ਰੀਤ ਦੇ ਦੋਸਤ ਦਾ ਫੋਨ ਆਇਆ ਤੇ ਉਸਨੇ ਦੱਸਿਆ ਕਿ ਮਨਪ੍ਰੀਤ ਦੀ ਪਾਣੀ ਵਿੱਚ ਡੁੱਬਣ ਕਾਰਨ ਮੌਤ ਹੋ ਗਈ ਹੈ। ਇਸ ਖਬਰ ਦੇ ਨਾਲ ਪੂਰੇ ਇਲਾਕੇ ਵਿੱਚ ਸੋਗ ਦੀ ਲਹਿਰ ਦੌੜ ਗਈ। ਕਿਉਂਕਿ ਹਜੇ ਕੁਝ ਹੀ ਮਹੀਨੇ ਪਹਿਲਾਂ ਇਸੇ ਪਿੰਡ ਦੇ ਦੋ ਦੋਸਤਾਂ ਦੀ ਵੀ ਅਮਰੀਕਾ ਵਿੱਚ ਟਰੱਕ ਦੁਰਘਟਨਾ ਵਿੱਚ ਮੌਤ ਹੋ ਗਈ ਸੀ। ਪਿਛਲੇ 2 ਮਹੀਨੇ ਵਿੱਚ ਪਿੰਡ ਟੇਰਖਿਆਣਾ ਦੇ 4 ਨੌਜਵਾਨਾਂ ਦੀ ਵਿਦੇਸ਼ ਵਿੱਚ ਮੌਤ ਹੋ ਚੁੱਕੀ ਹੈ ਜਿਸ ਵਿੱਚ 3 ਨੌਜਵਾਨ ਅਮਰੀਕਾ ਵਿੱਚ ਸੀ ਪਰਿਵਾਰ ਨੇ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਤੋਂ ਮਨਪ੍ਰੀਤ ਦੀ ਮ੍ਰਿਤਕ ਦੇਹ ਨੂੰ ਭਾਰਤ ਲਿਆਉਣ ਦੀ ਬਹਾਲ ਲਗਾਈ ਹੈ ਤਾਂ ਕਿ ਉਸ ਦਾ ਅੰਤਿਮ ਸੰਸਕਾਰ ਆਪਣੇ ਹੱਥਾਂ ਨਾਲ ਕਰ ਸਕਣ ਬਲਜੀਤ ਸਿੰਘ ਬਲਜੀਤ ਸਿੰਘ ਜੀ ਤੁਹਾਡੀ ਬੀਟੀ ਮਨਪ੍ਰੀਤ ਨੂੰ ਕਿੰਨਾ ਸਮਾਂ ਹੋ ਗਿਆ ਸੀ ਅਮਰੀਕਾ ਕੈਨ ਔਰ ਕਿਸ ਤਰ੍ਹਾਂ ਉਹਦੀ ਹਾਦਸੇ ਵਿੱਚ ਮੌਤ ਹੋ ਗਈ ਦੇਖੋ ਜੀ ਉਹਨੂੰ ਗਏ ਨੂੰ 2019 ਦਾ ਗਿਆ ਸੀ ਜੀ ਤੇ 22 ਸਾਲ ਉਹਦੀ ਉਮਰ ਹੋ ਗਈ ਤੇ ਪਰਸਾ ਮਾਰਾ 245 ਸੀ ਸੀ ਫੀਮਸਲ ਲੱਗ ਗਈ ਤੁਹਾਨੂੰ ਕਦੋਂ ਪਤਾ ਲੱਗਦਾ ਕਿ ਬੇਟੇ ਨੇ ਇਸ ਤਰ੍ਹਾਂ ਹਾਦਸਾ ਵਾਪਰਿਆ ਸਾਨੂੰ ਰਾਤ 11 ਵਜੇ ਪਤਾ ਲੱਗਾ ਜੀ ਕੀ ਕਾਰਨ ਕੀ ਸੀਗਾ ਕਿਸ ਤਰ੍ਹਾਂ ਹੋਇਆ ਇਹ ਦੇਖੋ ਜੀ ਰੈਸਟੋਰੈਂਟ ਚੋਂ ਕੰਮ ਤੋਂ ਆਏ ਸੀਗੇ ਇੱਕ ਮੁੰਡਾ ਹੋਰ ਸੀ ਨਾਲ ਤੇ ਨਹਾਉਣ ਗਏ ਸੀਗੇ ਤੇ ਉਹ ਦੂਸਰੇ ਮੁੰਡੇ ਦਾ ਫੋਨ ਆ ਗਿਆ ਤੇ ਉਹ ਹੁਣ ਗੰਨਾ ਪਿਆ ਇਹਨੇ ਪਾਣੀ ਜੇ ਸਾਲ ਮਾਰਤੀ ਪਾਣੀ ਢੂੰਡਾ ਸੀਗਾ ਤੇ ਉਹ ਉਹ ਮੁੰਡੇ ਨੇ ਦੂਜੇ ਨੇ ਕੋਸ਼ਿਸ਼ ਕੀਤੀ ਕੱਢਣ ਦੀ ਪਰ ਉਹ ਕੋ ਨਿਕਲਿਆ ਨਹੀਂ ਤੇ ਫੇ ਮਿਲੋਂ ਪੁਲਸ ਵਾਲੇ ਬੁਲਾਏ ਪੁਲਸ ਵਾਲੇ ਬੁਲਾ ਕੇ ਤੇ ਫੇ ਮਿਲ ਪੁਲਸ ਵਾਲਿਆਂ ਨੇ ਕੱਢਿਆ ਤੁਹਾਨੂੰ ਬਾਤ ਪਤਾ ਲੱਗਾ ਹਾਂਜੀ ਰਾਤ ਕੋਈ ਲੱਗਾ ਰਾਤ ਕੋਲੋਂ ਗੱਲ ਬਾਤ ਹੋਈ ਬੇਟੀ ਲਾਟਾ ਦੀ ਪਸੋਂ ਉਹੀ ਰਾਤ ਨੂੰ 11 ਵਜੇ 11 ਵਜੇ ਡੈਲੀ ਫੋਨ ਹੁੰਦਾ ਸੀ ਰਾਤ ਨੂੰ ਠੀਕ ਜਾਂਦਾ ਸੀ ਮੇਰਾ ਠੀਕ ਠਾਕ ਕੰਮ ਚ ਜਾਂਦਾ ਠੀਕ ਠਾਕ ਮਤਲਬ ਕੋਈ ਪ੍ਰੋਬਲਮ ਨਹੀਂ ਹੈਗੀ ਤੇ ਰੈਸਟੋਰੈਂਟ ਚ ਕੰਮ ਜਾਂਦਾ ਹੈ। ਘਲੋਤਾ ਬੇਟਾ ਸੀ। ਹਾਂਜੀ। ਘਲੋਤਾ ਬੇਟਾ ਸੀ ਤੁਹਾਡਾ। ਹਾਂਜੀ ਘਲੋਤਾ। ਕੀ ਮੰਗ ਕਰਦੇ ਹੋ ਪੰਜਾਬ ਸਰਕਾਰ ਤੋਂ ਕੇਂਦਰ ਸਰਕਾਰ ਤੋਂ? ਪੰਜਾਬ ਸਰਕਾਰ ਕੋਈ ਨਹੀਂ ਮੰਗ ਕਰਦੇ ਆ। ਮਨ ਸਾਡੀ ਡੈੱਡ ਬੋਡੀ ਨੂੰ ਮਿਲ ਜਾਣੀ ਚਾਹੀਦੀ ਹੈ। ਜੀ ਤੁਹਾਡਾ ਬੇਟੇ ਨਾਲ ਆਖਰੀ ਵਾਰ ਤੁਹਾਡੀ ਕੀ ਗੱਲਬਾਤ ਹੋਈ ਸੀ? ਪਰਸੋ ਹੋਈ ਕਹਿੰਦਾ ਮੰਮੀ ਮੈਂ ਰੈਸਟੋਰੈਂਟ ਚ ਲਾ ਕੇ ਆ ਮੈਂ ਕੱਲੂ ਫੋਨ ਕਰੂੰਗਾ। ਹੁਣ ਮੈਂ ਬੀਜੀ ਆ ਕੱਲ ਨਹੀਂ ਕਰਨਾ ਗੱਲ ਹੋਈ ਪਰਸੋਂ ਹੋਈ 11:15 ਵਜੇ ਗੱਲ ਹੋਈ ਹੂੰ ਉਸ ਤੋਂ ਬਾਅਦ ਕੱਲ ਨਹੀਂ ਫੋਨ ਆਇਆ ਰਾਤ ਪਤਾ ਲੱਗ ਗਿਆ ਵੀ ਇਹ ਗੱਲ ਹੋ ਗਈ ਹੈ ਮਤਲਬ ਆ ਕ ਕੇਸ ਹੋ ਗਿਆ ਐ ਦੱਸ ਤਾਂ ਅੱਜ ਮੁੰਕੇ ਮੈਨੂੰ ਇਹੋ ਮੈਂ ਕੇਂਦਰ ਸਰਕਾਰ ਤੋਂ ਕਹਿੰਦੀ ਮੇਰੇ ਪੁੱਤ ਦੀ ਰੈਡ ਬੋਡੀ ਇੱਥੇ ਲਿਆ ਦਿਓ ਮੈਂ ਆਪਣੇ ਪੁੱਤ ਦਾ ਮੂੰਹ ਦੇਖ ਲਾਂ ਉਹ ਮੇਰਾ ਪੁੱਤ ਨਹੀਂ ਲੱਭਣਾ ਕਿ ਕਿਲੋਤਾ ਬੇਟਾ ਸੀ ਤੁਹਾਡਾ ਹਾਂਜੀ ਆ ਕਿਲੋਤਾ ਬੇਟਾ ਹੀ ਮੇਰਾ ਕਿੰਨੇ ਸਾਲ ਤੋਂ ਫਿਰ ਬਾਹਰ ਰਹੇ ਬਾਰ ਨੂੰ ਹੋ ਗਏ 4 5 ਸਾਲ ਹੋ ਗਏ ਗਏ ਨੂੰ ਬੇਟੀ ਦੀ ਕਿੰਨੀ ਹੁੰਦੀ ਹੈ 23 ਸਾਲ ਹੋ ਗਏ ਮਰੇ ਇਹ ਭਾਈ ਭਾਈ ਸਾਲ ਨੂੰ ਤੁਸੀਂ ਉਹਦਾ ਵਿਆਹ ਦਾ ਕੁਝ ਸੋਚਿਆ ਸੀ ਕਿ ਵਿਆਹ ਕਰਨਾ ਬੱਚੇ ਦਾ ਨਹੀਂ ਅਜੇ ਤਾਂ ਕਰਦੇ ਸੀ ਉੱਥੇ ਲੱਗੇ ਸੀ ਕੰਮ ਹਜੇ ਨਹੀਂ ਆਏ ਅਜੇ ਤਾਂ ਆਉਣੇ ਸੀ ਕੰਮ ਤੋਂ 2 3 ਸਾਲ ਬੰਦਾ ਮੰਮੀ ਮੈਂ ਲਾ ਕੇ ਫੇਰ ਆਉਣਾ ਮੇਰਾ ਕੋਟ ਤਾਂ ਪਗੰਨਕਾ ਤੋਂ ਆਉਣਾ ਹੈ ਮਨਪ੍ਰੀਤ ਕੋਟ ਆ ਬ੍ਰਦਰ ਸੀ ਹਾਂਜੀ ਮੇਰਾ ਕੋਟ ਨਹੀਂ ਆ ਹਾਂਜੀ ਕਦੋਂ ਪਤਾ ਲੱਗਾ ਕਿ ਬ੍ਰਦਰ ਨਾਲ ਇਸ ਤਰ੍ਹਾਂ ਹਾਦਸਾ ਵਾਪਰ ਗਿਆ ਕੱਲ ਰਾਤ ਪਤਾ ਲੱਗਾ ਸਾਨੂੰ 11 ਵਜੇ ਕਿਸ ਤਰ੍ਹਾਂ ਪਤਾ ਲੱਗਾ ਉਹ ਜਿਹੜੇ ਗਰੰਟੀ ਵਾਲੇ ਸੀਗੇ ਉਹਨਾਂ ਨੇ ਰੱਖਿਆ ਸੀ ਉਹਨੂੰ ਉਹਨਾਂ ਦੇ ਥਰੂ ਪਤਾ ਲੱਗਾ ਸਾਨੂੰ ਤੇ ਤੁਹਾਡਾ ਪਿੰਨ ਬ੍ਰਦਰ ਰਿਸ਼ਤਾ ਕਿਸ ਤਰ੍ਹਾਂ ਦਾ ਸੀ ਵਧੀਆ ਹੀਗਾ ਮਤਲਬ ਉਹ ਪਿਆਰ ਕਰਦੇ ਹੀ ਇਕ ਦੂਸਰੇ ਨਾਲ ਸੀ ਫੋਨ ਤੇ ਗੱਲਬਾਤ ਹੁੰਦੀ ਹੀਗੀ ਠੀਕ ਐਂਦੇ ਸੀਗੇ ਧੰਨਵਾਦ ਸਾਨੂੰ ਤੇ ਕੋਸ਼ਿਸ਼ ਨਹੀਂ ਠੀਕ ਠਾਕ ਹੀ ਜਾਂਦੀ ਔਰ ਕੋਈ ਫालतू ਗੱਲ ਨਹੀਂ ਕਰਦੀ। ਕੀ ਮੰਗ ਕਰਦੇ ਪੰਜਾਬ ਸਰਕਾਰ ਤੋਂ ਕਿ ਉਹਦੀ ਡੈਡ ਬੋਡੀ ਛੇ ਤੇ ਇੱਥੇ ਲਿਆਈ ਜਾਵੇ। ਅਈਓ ਤਾਂ ਮੂ ਦੇਖੀ ਲਾਸਟ ਵਾਰ ਤੇ ਅੰਤਿਮ ਸੰਸਕਾਰ ਇੱਥੇ ਹੀ ਕੀਤਾ ਜਾਵੇ ਦਾ। ਇਹ ਜੀ ਸਾਡੇ ਪਿੰਡ ਦੇ ਵਿੱਚ ਚੌਥੀ ਘਟਨਾ ਉਹ ਵੀ ਤਿੰਨ ਘਟਨਾਵਾਂ ਇਸ ਤੋਂ ਪਹਿਲਾਂ ਵੀ ਦੇਸ਼ ਦੇ ਵਿੱਚ ਹੋ ਗਈਆਂ। ਦੋ ਅਮਰੀਕਾ ਦੇ ਵਿੱਚ ਸੀ ਫਰਾਂਸ ਵਿੱਚ ਇਹ ਫਿਰ ਹੁਣ ਅਮਰੀਕਾ ਦੇ ਵਿੱਚ ਸੈਡਲ ਸ਼ਹਿਰ ਦੇ ਵਿੱਚ ਇੱਕ ਕੱਕੇ ਦੀ ਮਲੇ ਡੈਥ ਹੋ ਗਈ ਆ। ਦੇ ਬਹੁਤ ਮੰਦਭਾਗੀ ਪਰਿਵਾਰ ਦੀ ਮਿਲੀ ਜੁਲੀ ਹਾਲਤ ਹੈਗੀ ਆ ਪਰ ਚਲੋ ਡੈਡੀ ਉਹਨਾਂ ਦੇ ਰਿਟਾਇਰਡ ਮਤਲਬ ਹੈਗੇ ਆਰਮੀ ਚੋਂ ਰਿਟਾਇਰ ਆ ਤੇ ਚਲੋ ਠੀਕ ਠਾਕ ਦੀ ਚਲੋ ਥੋੜੀ ਬੋਦੀ ਉਹਨੇ ਵੀ ਕਾਕੇ ਨੇ ਵੀ ਕਾਰ ਕਮਾਈ ਕੀਤੀ ਹੋਊਗੀ ਥੋੜਾ ਬਸ ਪਰ ਹੁਣ ਇਸ ਵੇਲੇ ਚਲੋ ਉਹਨਾਂ ਤੇ ਅਸੀਂ ਪੰਜਾਬ ਸਰਕਾਰ ਕੋਲੋਂ ਇਹ ਮੰਗ ਕਰਦੇ ਆ ਵੀ ਕੇਂਦਰ ਸਰਕਾਰ ਕੋਲੋਂ ਤੇ ਉਹਨਾਂ ਦਾ ਬਤੇਜ ਮੰਤ్రਾਲਾ ਜਿਹੜਾ ਉਹ ਜਲਦੀ ਤੋਂ ਜਲਦੀ ਇਹਨਾਂ ਦੀ ਰੈਡ ਬੋਡੀ ਜਿਹੜੀ ਉਹ ਚਲੋ ਲਿਆ ਦੋ ਕਿਉਂਕਿ ਪਰਿਵਾਰ ਆ ਉਹਦੀ ਅੰਤਮ ਕਿਰਿਆ ਜਿਹੜੀ ਜੋ ਵੀ ਹੈਗੀ ਆ ਉਹ ਕਰ ਲੈਣਾ ਆਪਣੇ ਹੱਥੀਂ ਤੇ ਮਤਲਬ ਇਹੋ ਹੀ ਹੁਣ ਕਰਨਾ